ਦੱਖਣ ਦੇ ਸੁਪਰਸਟਾਰ ਰਜਨੀਕਾਂਤ ਦੀ ਫਿਲਮ ਕਬਾਲੀ ਰਿਲੀਜ਼ ਹੋ ਗਈ ਹੈ। ਫਿਲਮ ਸਵੇਰੇ 4 ਵਜੇ ਹੀ ਰਿਲੀਜ਼ ਕਰ ਦਿੱਤੀ ਗਈ, ਕਿਉਂਕਿ ਬੀਤੀ ਅੱਧੀ ਰਾਤ ਤੋਂ ਹੀ ਟਿਕਟ ਕਾਊਂਟਰਸ ਤੇ ਰਜਨੀਕਾਂਤ ਦੇ ਫੈਨਸ ਦੀ ਭੀੜ ਜਮ੍ਹਾਂ ਸੀ, ਜਦਕਿ ਇਸ ਤੋਂ ਪਹਿਲਾਂ ਕਦੇ ਵੀ ਕੋਈ ਫਿਲਮ ਇੰਨੀ ਤੜਕਸਾਰ ਰਿਲੀਜ਼ ਨਹੀਂ ਕੀਤੀ ਗਈ। ਟਿਕਟ ਮਿਲਣ ਤੇ ਦਰਸ਼ਕਾਂ ਨੇ ਪੂਰੇ ਉਤਸ਼ਾਹ ਨਾਲ ਫਿਲਮ ਵੇਖੀ। ਰਜਨੀਕਾਂਤ ਦਾ ਸਟਾਈਲ ਵੇਖ ਥੀਏਟਰ ਵਿੱਚ ਲੋਕ ਬਾਗੋ ਬਾਗ ਹੋ ਗਏ। ਰਜਨੀ ਦੇ ਫੈਨਸ ਨੇ ਡਾਂਸ ਅਤੇ ਮਸਤੀ ਕਰਕੇ ਫਿਲਮ ਨੂੰ ਖੂਬ ਇੰਜੋਏ ਕੀਤਾ। ਇਸ ਦੇ ਇਲਾਵਾ ਜਿਨ੍ਹਾਂ ਲੋਕਾਂ ਨੂੰ ਟਿਕਟ ਨਹੀਂ ਮਿਲੀ, ਉਹਨਾਂ ਨੇ ਚੇਨਈ ਦੇ ਵਿੱਚ ਹੰਗਾਮਾ ਵੀ ਕੀਤਾ। ਰਜਨੀਕਾਂਤ ਦੇ ਫੈਨਸ ਨੇ ਟਿਕਟ ਨਾ ਮਿਲਣ ਕਾਰਨ ਕਾਸੀ ਥੀਏਟਰ ਦੇ ਵਿੱਚ ਫਿਲਮ ਦੇ ਪੋਸਟਰ ਫਾੜ ਦਿੱਤੇ। ਇਲਜ਼ਾਮ ਹੈ ਕਿ ਫਿਲਮ ਦੇ ਪ੍ਰੋਡਿਊਸਰ ਨੇ ਥੀਏਟਰ ਮਾਲਿਕ ਦੇ ਨਾਲ ਮਿਲ ਕੇ ਸਾਰੀਆਂ ਟਿਕਟਾਂ ਕੰਪਨੀਆਂ ਨੂੰ ਦੇ ਦਿੱਤੀਆਂ, ਜਦਕਿ ਕਾਊਂਟਰ ਤੇ ਟਿਕਟ ਵਿਕੇ ਹੀ ਨਹੀਂ। ਹਿੰਦੀ, ਤੇਲਗੂ ਤੇ ਤਮਿਲ ਵਿੱਚ ਰਿਲੀਜ਼ ਹੋਈ ਕਬਾਲੀ ਦੇ ਲਈ ਦੱਖਣ ਭਰ ਦੀਆਂ ਕਈ ਕੰਪਨੀਆਂ ਨੇ ਕਰਮਚਾਰੀਆਂ ਨੂੰ ਛੁੱਟੀ ਦਿੱਤੀ ਹੈ। ਕੁਝ ਕੰਪਨੀਆਂ ਨੇ ਤਾਂ ਬਕਾਇਦਾ ਆਪਣੇ ਕਰਮਚਾਰੀਆਂ ਨੂੰ ਕਬਾਲੀ ਦੇ ਟਿਕਟ ਤੱਕ ਫ੍ਰੀ ਮੁਹੱਈਆ ਕਰਵਾਏ ਨੇ। ਕੰਪਨੀਆਂ ਨੇ ਅਜਿਹਾ ਕੀਤਾ ਤਾਂ ਜੋ ਉਹਨਾਂ ਨੂੰ ਛੁੱਟੀਆਂ ਲਈ ਅਰਜ਼ੀਆਂ ਦੇ ਢੇਰ ਤੋਂ ਨਿਜਾਤ ਮਿਲ ਸਕੇ। ਦੱਖਣ ਭਾਰਤ ਦੇ ਕਈ ਸ਼ਹਿਰਾਂ ਵਿੱਚ ਕਬਾਲੀ ਦੀ ਅਗਲੇ 4 ਤੋਂ ਲੈ ਕੇ 5 ਦਿਨਾਂ ਦੀ ਐਡਵਾਂਸ ਬੁਕਿੰਗ ਫੁੱਲ ਹੋ ਚੁੱਕੀ ਹੈ। ਇਕੱਲੇ ਕੇਰਲ ਦੇ ਵਿੱਚ ਹੀ ਕਬਾਲੀ 306 ਸਕਰੀਨਸ ਤੇ ਅਤੇ ਮੁੰਬਈ ਵਿੱਚ 275 ਸਕਰੀਨਸ ਤੇ ਰਿਲੀਜ਼ ਹੋਈ ਹੈ, ਜਦਕਿ ਦੇਸ਼ ਭਰ ਦੇ ਵਿੱਚ 4000 ਸਕਰੀਨਸ ਤੇ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ ਹੈ। ਇਰਫਾਨ ਖਾਨ ਦੀ ਫਿਲਮ ਮਦਾਰੀ ਵਿੱਚ ਵੱਡੇ ਪਰਦੇ ਤੇ ਰਿਲੀਜ਼ ਹੋ ਗਈ ਹੈ। ਨਿਸ਼ੀਕਾਂਤ ਕਾਮਤ ਵੱਲੋਂ ਨਿਰਦੇਸ਼ਿਤ ਫਿਲਮ ਮਦਾਰੀ ਵਿੱਚ ਆਮ ਆਦਮੀ ਦੀ ਦੁਰਦਸ਼ਾ ਨੂੰ ਵਿਖਾਇਆ ਗਿਆ ਹੈ, ਜੋ ਦੇਸ਼ ਦੇ ਸ਼ਾਸਨ ਅਤੇ ਤੌਰ ਤਰੀਕਿਆਂ ਦਾ ਸ਼ਿਕਾਰ ਹੋ ਜਾਂਦਾ ਹੈ। ਫਿਲਮ ਦੇ ਵਿੱਚ ਇਰਫਾਨ ਇੱਕ ਪਿਤਾ ਦੀ ਭੂਮਿਕਾ ਵਿੱਚ ਨੇ, ਜੋ ਇੱਕ ਦੁਰਘਟਨਾ ਵਿੱਚ ਆਪਣੇ ਬੇਟੇ ਨੂੰ ਗੁਆ ਦਿੰਦੇ ਨੇ। ਬਾਲੀਵੁੱਡ ਦੇ ਬਾਅਦ ਪਾਲੀਵੁੱਡ ਦੇ ਵਿੱਚ ਵੀ ਕੁਲਰਾਜ ਰੰਧਾਵਾ ਦੀ ਫਿਲਮ ਨਿਧੀ ਸਿੰਘ ਅੱਜ ਰਿਲੀਜ਼ ਹੋ ਗਈ ਹੈ। ਨਿਧੀ ਸਿੰਘ ਦੇ ਵਿੱਚ ਕੁਲਰਾਜ ਨੇ ਇੱਕ ਚੁਲਬੁਲੀ ਕੁੜੀ ਤੋਂ ਨਿਡਰ ਕੁੜੀ ਬਣਨ ਦੀ ਭੂਮਿਕਾ ਨਿਭਾਈ ਹੈ। ਕੁਲਰਾਜ ਲੰਬੇ ਸਮੇਂ ਦੇ ਬਾਅਦ ਪੰਜਾਬੀ ਸਿਨੇਮਾ ਵਿੱਚ ਵਾਪਸੀ ਕਰ ਰਹੀ ਹੈ, ਜਿਸ ਕਾਰਨ ਕੁਲਰਾਜ ਨੂੰ ਫਿਲਮ ਤੋਂ ਕਾਫੀ ਆਸਾਂ ਨੇ। ਇੱਕ ਹੋਰ ਪੰਜਾਬੀ ਫਿਲਮ ਹਾਈਵੇ 5 ਵੀ ਰਿਲੀਜ਼ ਹੋਈ ਹੈ। ਫਤਿਹ ਐਂਟਰਟੇਨਮੈਂਟ ਦੀ ਇਸ ਫਿਲਮ ਵਿੱਚ ਅਮਨ ਧਾਲੀਵਾਲ ਤੇ ਸਨੀ ਬੋਪਰਾਏ ਮੁੱਖ ਭੂਮਿਕਾਵਾਂ ਦੇ ਵਿੱਚ ਨੇ। ਇਸ ਦੇ ਇਲਾਵਾ ਬਾਜ਼ ਲਾਲੀਆ ਤੇ ਰਾਜ ਸੰਧੂ ਵੀ ਇਹਨਾਂ ਦਾ ਸਾਥ ਦੇ ਰਹੇ ਨੇ। ਫਿਲਮ ਦੇ ਗਾਣਿਆਂ ਨੂੰ ਦਰਸ਼ਕਾਂ ਨੇ ਪਸੰਦ ਕੀਤਾ ਸੀ। Hollywood film XXX the return of Xander Cage ਦੇ ਟੀਜ਼ਰ 'ਚ ਬਾਲੀਵੁੱਡ ਅਦਾਕਾਰਾ ਦੀਪਿਕਾ ਪਾਦੂਕੋਣ ਦੀ ਨਾਮਾਤਰ ਮੌਜੂਦਗੀ ਨਾਲ ਉਹਨਾਂ ਦੇ ਪ੍ਰਸ਼ੰਸਕ ਬੇਹੱਦ ਨਿਰਾਸ਼ ਨੇ। ਇਸ ਲਈ ਉਹਨਾਂ ਨੂੰ ਹੌਸਲਾ ਦਿੰਦੇ ਹੋਏ ਦੀਪਿਕਾ ਨੇ ਕਿਹਾ ਕਿ ਉਹ ਉਡੀਕ ਕਰਨ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਲਈ ਬਹੁਤ ਕੁਝ ਆਉਣਾ ਬਾਕੀ ਹੈ। ਬਾਲੀਵੁੱਡ ਫਿਲਮ ਕਾਕਟੇਲ ਨਾਲ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਵਾਲੀ ਡਾਇਨਾ ਪੈਂਟੀ 4 ਸਾਲ ਬਾਅਦ ਫਿਲਮਾਂ ਤੋਂ ਦੂਰ ਰਹਿਣ ਦੇ ਮਗਰੋਂ ਹੁਣ ਫਿਲਮ ਹੈਪੀ ਭਾਗ ਜਾਏਗੀ ਨਾਲ ਵਾਪਸੀ ਕਰ ਰਹੀ ਹੈ। ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ 'ਚ ਉਹਨਾਂ ਨਾਲ ਅਭੈ ਦਿਓਲ, ਜਿਮੀ ਸ਼ੇਰਗਿੱਲ ਅਤੇ ਅਲੀ ਫਜ਼ਲ ਨਜ਼ਰ ਆ ਰਹੇ ਨੇ। ਫਿਲਮ 30 ਸਤੰਬਰ ਨੂੰ ਰਿਲੀਜ਼ ਹੋਵੇਗੀ, ਜਿਸ ਦੇ ਨਿਰਦੇਸ਼ਕ ਮੁਦੱਸਰ ਅਜੀਜ਼ ਨੇ। ਅਭਿਨੇਤਰੀ ਕਰੀਨਾ ਕਪੂਰ ਖਾਨ ਗਰਭਵਤੀ ਹੋਣ ਦੀਆਂ ਖਬਰਾਂ ਦੇ ਬਾਅਦ ਆਪਣੇ ਪਹਿਲੇ ਵਿਗਿਆਪਨ ਦੀ ਸ਼ੂਟਿੰਗ ਕਰਦੀ ਹੋਈ ਨਜ਼ਰ ਆਈ। ਇਹ ਸ਼ੂਟਿੰਗ ਨੂੰ ਲੈ ਕੇ ਪਹਿਲਾਂ ਤੋਂ ਹੀ ਕਰੀਨਾ ਕਾਫੀ ਐਕਸਾਈਟਡ ਸੀ। ਹੁਣ ਇਹ ਸ਼ੂਟਿੰਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਰੀਨਾ ਨੂੰ ਫੋਟੋਗ੍ਰਾਫਰਸ ਨੇ ਉਸ ਵੇਲੇ ਕੈਮਰੇ 'ਚ ਕੈਦ ਕੀਤਾ ਜਦੋਂ ਉਹ ਤਿਆਰ ਹੋ ਕੇ ਵੈਨਿਟੀ ਵੈਨ ਤੋਂ ਬਾਹਰ ਆਈ।
ਪੰਜਾਬੀ ਫਿਲਮ ਬੰਬੂਕਾਟ ਦਾ ਤੀਜਾ ਗੀਤ ਲੰਘੇ ਪਾਣੀ ਰਿਲੀਜ਼ ਹੋ ਗਿਆ। ਇਹ ਗੀਤ ਪ੍ਰਭ ਗਿੱਲ ਨੇ ਗਾਇਆ ਹੈ। ਇੱਕ ਸੈਡ Song ਹੈ। ਗੀਤ ਨੂੰ ਸੰਗੀਤ ਜਤਿੰਦਰ ਸ਼ਾਹ ਨੇ ਦਿੱਤਾ ਹੈ। ਗੀਤ ਵਿੱਚ ਐਮੀ ਵਿਰਕ ਅਤੇ ਸਿਮੀ ਚਾਹਲ ਵਿਚਾਲੇ ਪਿਆਰ, ਤਕਰਾਰ ਤੇ ਜਜ਼ਬਾਤ ਸਾਫ਼ ਦੇਖੇ ਜਾ ਸਕਦੇ ਨੇ। ਬੰਬੂਕਾਟ 29 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ।